ਲੈ ਵੀ ਦੋਸਤੋ, ਆਪਾਂ ਬੈਠੇ ਸੀਗੇ ਕਾਲਾ ਟੇਲਰ, ਪਿੰਡ 'ਚ ਨਾਂ ਦਾ ਕਾਲਾ ਚੱਲਦਾ ਤੇ ਊਂ ਦਾ ਨਾਂ ਹੈਗਾ ਧਰਮਪਾਲ ਟੇਲਰ ਮਾਸਟਰ। ਤੇ ਬਾਬਾ ਕਾਹਨ ਸਿੰਘ ਦਾ ਗੁਰਦੁਆਰਾ ਧਰਮਸ਼ਾਲਾ ਕੋਲ ਇਹਦੀ ਦੁਕਾਨ ਆ। ਤੇ ਜੇ ਕਿਸੇ ਨੇ ਸੂਟ ਸਵਾਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਨੰਬਰ ਵੀ ਆਪਾਂ ਲੈ ਕੇ ਦੇਵਾਂਗੇ ਤੁਹਾਨੂੰ, ਵਿੱਚ ਪਾਵਾਂਗੇ ਵੀਡੀਓ 'ਚ। ਆਹ ਬੰਦਾ ਇਹਦੇ ਕੋਲੇ ਆਇਆ ਸੀਗਾ ਸੂਟ ਸਿਲਾਈ ਦੇਣ ਨੂੰ। ਸਿੰਦੇ, ਕਿੰਨੇ ਸੂਟ ਦੇਣ ਆਇਆ?
ਇੱਕ ਹੀ ਆ ਕੁੜਤਾ ਪਜਾਮਾ।
ਇੱਕ ਹੀ ਆ ਕੁੜਤਾ ਪਜਾਮਾ?
ਹਾਂ।
ਠੀਕ ਹੈ।
ਇਹਨੂੰ ਰੇਟ ਪੁੱਛਦੇ ਆ, ਜੇ ਰੇਟ ਬਣ ਗਿਆ ਤਾਂ।
ਹਾਂ ਵੀ, ਕੀ ਰੇਟ ਹੈ ਬਈ?
ਲਾਸਟਿਕ ਜੇਬਾਂ 350।
ਲਾਸਟਿਕ ਜੇਬਾਂ ਵਾਲੇ ਦਾ 350।
ਦੂਜੇ ਦਾ 600। ਬੈਲਟ ਵਾਲੇ ਦਾ।
ਬੈਲਟ ਵਾਲੇ ਦਾ 600 ਰੁਪਈਆ। ਤੇ ਨਾਲੇ ਵਾਲੇ ਦਾ?
300 ਜੀ।
ਨਾਲੇ ਵਾਲੇ ਦਾ 300 ਆ।
ਨਹੀਂ, ਰੇਟ ਤਾਂ ਫਿਰ ਸਹੀ ਹੈ।
ਨਹੀਂ, ਹੁਣ ਤੂੰ ਕਿਹੜਾ ਸੁਣ, ਰੇਟ ਤਾਂ ਸਹੀ ਆ। ਹਾਂ, ਰੇਟ ਤਾਂ ਜਾਇਜ਼ ਆ।
ਲਾਸਟਿਕ ਵਾਲਾ ਹੀ ਬਣਾਉਣਾ ਆਪਾਂ ਤਾਂ।
ਲਾਸਟਿਕ ਵਾਲਾ ਬਣਾਉਣਾ?
ਹਾਂ।
ਠੀਕ ਹੈ।
ਨਹੀਂ, ਰੇਟ ਫਿਰ ਠੀਕ ਹੈ ਰੇਟ।
ਜਾਇਜ਼ ਆ ਰੇਟ ਤਾਂ।
ਹਾਂ, ਰੇਟ ਵੀ ਜਾਇਜ਼ ਹੀ ਹੈ।
ਹਾਂ। ਤੇ ਫਿਰ ਦੇ ਮੇਚਾ ਤੇ ਸੂਟ ਦੇ, ਸਿਉਂ ਵੀ ਉਹਦੇ ਕੋਲ।
ਆਪਾਂ ਪੈਸਿਆਂ ਬੱਲੀ ਥੋੜ੍ਹਾ ਜਿਹਾ, ਆਪਾਂ ਤਾਂ ਲੋਕਾਂ ਦੀ ਸੇਵਾ ਕਰਨੀ ਹੈ।
ਲੈ ਬਈ, ਠੀਕ ਹੈ, ਲੋਕਾਂ ਦੀ ਸੇਵਾ ਕਰਨੀ ਕਾਲਾ ਆਂਹਦਾ।
ਠੀਕ ਆ ਫਿਰ, ਠੀਕ ਆ ਯਾਰ।
ਤੇ ਦੇ ਫਿਰ ਮੇਚਾ ਦੇ ਤੇ ਆਪਾਂ ਫਿਰ ਸੂਟ ਸਵਾ ਇਹ ਤੋਂ ਫਿਰ।
ਮੇਚਾ ਇਹਦੇ ਕੋਲੇ ਪੱਕਾ ਹੀ ਹੈ।
ਹੈਗਾ ਪੱਕਾ ਲਿਖਿਆ ਵਾ? ਲੈ, ਫਿਰ ਤਾਂ ਪਹਿਲਾਂ ਵੀ ਇਸੇ ਤੇ ਸਵਾਉਣਾ?
ਹਾਂ।
ਠੀਕ ਹੈ, ਪਹਿਲਾਂ ਵੀ ਇਸੇ ਤੇ ਸਵਾਉਣਾ। ਠੀਕ ਹੈ, ਠੀਕ ਹੈ। ਤਾਂ ਫਿਰ ਤਾਂ ਤੁਹਾਡਾ ਬਈ ਰੇਟ ਵੀ ਇਹ ਆਂਹਦਾ ਜਾਇਜ਼ ਹੈ ਤੇ ਮੇਚਾ ਤੇਰੇ ਕੋਲ ਹੈਗਾ। ਤੇ ਕਿੰਨੇ ਦਿਨਾਂ ਤੇ ਸਿਉਂ ਦੇਂਗਾ ਬਾਈ?
ਹਾਂ, ਇਹ ਗੱਲ ਕਰਨੀ ਇਹਦੇ ਨਾਲ।
ਦੂਜੇ ਦਿਨ ਹੀ।
ਲੈ ਵੀ ਦੂਜੇ ਦਿਨ ਹੀ।
ਬਸ ਠੀਕ ਆ, ਆਹ ਤਾਂ ਜਮਾਂ ਇਹਨੇ ਯਾਰ ਤਹਿ ਹੀ ਪਾਤੀ।
ਮੈਂ ਕਹਿੰਦਾ ਤਾਂ ਨਜ਼ਾਰਾ ਹੀ ਲਿਆਤਾ ਹੈ ਨਾ।
ਹਾਂ, ਆਹ ਤਾਂ ਜਮਾਂ ਤਹਿ ਹੀ ਪਾਤੀ ਇਹਨੇ।
ਠੀਕ ਹੈ ਨਾ, ਫਿਰ ਵੀ ਇਹ ਹੈ ਕਾਲਾ ਟੇਲਰ। ਤੇ ਬਾਈ ਆਪਣਾ ਨੰਬਰ ਕੀ ਆ?
ਨੰਬਰ ਉਹ
ਲਿਖਿਆ ਨਹੀਂ, ਬੋਲ ਕੇ ਦੱਸ, ਲਿਖਿਆ ਤਾਂ।
73408।
73408।
08323।
08323 ਹੈ ਦੋਸਤੋ ਨੰਬਰ। ਤੇ ਜੇ ਕਿਸੇ ਵੀਰ ਨੇ, ਪਿੰਡ ਹੈ ਜਿਹੜਾ ਇਹਦਾ ਹੈਗਾ ਔਲਖ, ਤੇ ਜੇ ਕਿਸੇ ਵੀਰ ਨੇ ਕੁੜਤਾ ਪਜਾਮਾ ਤੇ ਪੈਂਟ ਸ਼ਰਟ ਵੀ ਸਿਉਂਦੇ ਨੇ ਬਾਈ? ਤੇ ਪੈਂਟ ਸ਼ਰਟ ਦੀ ਕੀ ਸਵਾਈ ਆ?
600 ਰੁਪਈਆ।
ਪੈਂਟ ਸ਼ਰਟ ਦੀ ਦੋਸਤੋ ਹੈਗੀ 600 ਸਵਾਈ। ਤੇ ਜੇ ਕਿਸੇ ਵੀਰ ਨੇ ਕੁੜਤਾ ਪਜਾਮਾ ਨਾਲੇ ਵਾਲਾ, ਲਾਸਟਿਕ ਵਾਲਾ, ਬੈਲਟ ਵਾਲਾ ਸਵਾਉਣਾ ਹੋਵੇ, ਪੈਂਟ ਸ਼ਰਟ ਸਵਾਉਣੀ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਬਹੁਤ ਵਧੀਆ ਕੱਪੜੇ ਸਿਉਂਦਾ। ਧੰਨਵਾਦ ਜੀ।